ਹਾਂਜੀ, ਸਤਿ ਸ਼੍ਰੀ ਅਕਾਲ। ਆਪਾਂ ਕਰਨ ਲੱਗੇ ਹਾਂ ਇੱਕ ਬੱਚੇ ਦੇ ਸੂਟ ਟੌਪ ਦੀ cutting. 7-8 ਸਾਲ ਦੇ ਬੱਚੇ ਨੂੰ ਆਰਾਮ ਨਾਲ ਆਏਗਾ। ਇਸ ਦੇ ਵਿੱਚ ਆਪਾਂ ਨੇ ਮਤਲਬ ਉੱਪਰਲੀ ਬਾਡੀ ਅਲੱਗ ਬਣਾਈ ਆ, ਨੀਚੇ ਵਾਲਾ ਅਲੱਗ ਬਣਾਇਆ। ਉਹਦੇ ਲਈ ਆਪਾਂ ਨੇ 14 ਇੰਚ ਲੈਂਥ ਲਈ ਹੈਗੀ ਤੇ ਚੌੜਾਈ ਲਈ ਹੈਗੀ 16। ਤੀਰਾ ਲਿਆ ਹੈਗਾ ਜੀ 6 ਇੰਚ, ਮੋਢਾ ਵੀ 6 ਤੇ ਚੈਸਟ ਤੋਂ ਲਿਆ ਆਪਾਂ ਨੇ 7। ਬੱਚੇ ਨੂੰ ਫਿਟਿੰਗ ਦੀ ਲੋੜ ਨਹੀਂ ਹੁੰਦੀ, ਇੱਕੋ ਜਿਹਾ ਹੀ ਹੁੰਦਾ ਉਹਨਾਂ ਦਾ। ਤਾਂ ਨੀਚੇ ਤੋਂ ਵੀ 7.5 ਆਰਾਮ ਨਾਲ ਆਏਗਾ 7-8 ਸਾਲ ਦੇ ਬੱਚੇ ਨੂੰ ਇੰਨੀ ਫਿਟਿੰਗ। ਹੁਣ ਆਪਾਂ ਇਹਦੀ ਕਟਿੰਗ ਕਰ ਲਈ। ਇਸ ਤੋਂ ਬਾਅਦ ਆਪਾਂ ਨੀਚੇ ਵਾਲੇ ਪੱਲੇ ਕਰਾਂਗੇ। ਇਸ ਦਾ ਮੈਂ ਬੈਨ ਵਾਲਾ ਗਲਾ ਕਰਨਾ ਹੈ, ਇਸ ਕਰਕੇ ਛੋਟਾ ਲਿਆ 2.5 ਇੰਚ ਬੈਕ ਗਲਾ, ਚੌੜਾਈ 2.5 ਇੰਚ, 1 ਇੰਚ ਦਾ ਨੀਚੇ ਨੂੰ ਕੱਟ ਲਾਇਆ। ਫਰੰਟ ਵਾਲਾ 2.5 ਇੰਚ ਹੀ ਚੌੜਾ ਲਿਆ, 2.5 ਇੰਚ ਹੀ ਨੀਚੇ ਨੂੰ ਗਲਾਈ ਪਾ ਕੇ ਆਪਾਂ ਕਟਿੰਗ ਕਰ ਲਾਂਗੇ, ਕਿਉਂਕਿ ਇਸ ਤੇ ਰੇਬ ਪੱਟੀ ਹੋਈ ਲਗਾਉਣੀ ਆ। ਤਾਂ ਹੁਣ ਆਪਾਂ ਕਰਾਂਗੇ ਨੀਚੇ ਵਾਲੇ ਪੱਲੇ ਦੀ ਕਟਿੰਗ। ਇਹ ਜੇ ਤੁਸੀਂ ਚਾਹੋ ਤਾਂ ਸੇਮ ਵੀ ਲੈ ਸਕਦੇ ਹੋ, ਬਟ ਮੈਂਨੇ 14 ਇੰਚ ਹੀ ਲੈਂਥ ਲਈ ਹੈਗੀ ਫਰੰਟ ਪੱਲੇ ਦੀ, 6 ਇੰਚ ਸਾਈਡਾਂ ਛੱਡ ਕੇ ਗੁਲਾਈ ਪਾਈ ਆ। ਬੈਕ ਵਾਲੇ ਪੱਲੇ ਦੀ 14 ਇੰਚ ਹੈ, ਫਰੰਟ ਵਾਲੇ ਪੱਲੇ ਦੀ 10 ਇੰਚ ਕੱਟ ਲਈ ਹੈ। ਤਾਂ 6 ਇੰਚ ਹੀ ਦੂਸਰੀ ਸਾਈਡ ਵੀ ਛੱਡ ਕੇ ਗੁਲਾਈ ਪਾਈ ਹੈ। ਤੁਸੀਂ ਚਾਹੋ ਤਾਂ ਸੇਮ ਰੱਖ ਸਕਦੇ ਹੋ ਫਰੰਟ ਤੇ ਬੈਕ ਪੱਲਾ। ਇਸ ਦਾ ਮੈਂ ਫਰੰਟ ਪੱਲਾ ਥੋੜਾ ਛੋਟਾ ਰੱਖਿਆ, 4 ਇੰਚ ਘੱਟ ਰੱਖਿਆ। ਲਓ ਜੀ, ਆਪਣੀ ਕਟਿੰਗ ਹੋ ਗਈ। ਹੁਣ ਆਪਾਂ ਇਹਨੂੰ ਤਿਆਰ ਕਰਦੇ ਹਾਂ ਤੇ ਫਿਰ ਦਿਖਾਉਂਦੇ ਹਾਂ ਤੁਹਾਨੂੰ। ਦੇਖੋ ਕਿੰਨਾ ਸੋਹਣਾ ਟੌਪ ਬਣ ਕੇ ਰੈਡੀ ਹੋਇਆ। ਲਾਈਕ ਕਰਿਓ ਜੇ ਤੁਹਾਨੂੰ ਵਧੀਆ ਲੱਗਿਆ ਤਾਂ।